ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ 11। ਦੁੱਲਾ ਪਿੰਡ ਵਿੱਚ ਫਿਰ ਕੇ ਸੱਥਾਂ ਦੇ ਲੋਕਾਂ ਕੋਲ ਖੜਦਾ ਤੇ ਗੱਲਾਂ ਕਰਦਾ, ਪਰ ਸਰਦਾਰੋ ਦਾ ਕੋਈ ਪਤਾ ਨਹੀਂ ਲੱਗਦਾ ਸੀ। ਉਹ ਜਾਣ ਪਛਾਣ ਵਾਲੇ ਬੰਦਿਆਂ ਦੇ ਘਰੀਂ ਵੀ ਗਿਆ ਸੀ। ਕਈ ਦਿਨ ਪਿੰਡ ਅੰਦਰ ਫਿਰਦਾ ਰਿਹਾ। ਨਾ ਉਹਨੂੰ ਹਵੇਲੀ ਵਿੱਚ ਚੈਨ ਸੀ ਤੇ ਨਾ ਕਿਧਰੇ ਹੋਰ ਬੈਠ ਖੜ ਕੇ। ਜਿੱਥੇ ਵੀ ਕਿਧਰੇ ਸਰਦਾਰੋ ਦੀ ਗੱਲ ਛਿੜੀ, ਬੰਦਿਆਂ ਨੇ ਉਹਦੇ ਨਾਲ ਪੂਰੀ ਹਮਦਰਦੀ ਦਿਖਾਈ ਸੀ। ਉਹਨੂੰ ਲੱਗਿਆ ਨਹੀਂ ਸੀ ਕਿ ਉਹ ਕੋਈ ਗੈਰ ਹੈ। ਮੈਂਗਲ ਦਾ ਨਾਂ ਆਉਂਦਾ ਤਾਂ ਸਾਰੇ ਚੁੱਪ ਕਰ ਜਾਂਦੇ। ਬਹੁਤੇ ਇਹੀ ਆਖਦੇ ਕਿ ਉਹ ਤਾਂ ਪਿੰਡ ਵਿੱਚ ਹੀ ਹੈ। ਪਿੰਡ ਦੀਆਂ ਜਾਣੂ ਪਛਾਣੂ ਬੁੜੀਆਂ ਦੁੱਲੇ ਨੂੰ ਆਪ ਖੜ੍ਹਾ ਕਰ ਲੈਂਦੀਆਂ ਤੇ ਉਹਦੇ ਨਾਲ ਸਰਦਾਰੋ ਦੀਆਂ ਗੱਲਾਂ ਕਰਦੀਆਂ, ਉਹਨੂੰ ਚਿੱਤ ਟਿਕਾਣੇ ਰੱਖਣ ਲਈ ਆਖਦੀਆਂ। ਦੁੱਲੇ ਨੂੰ ਕੋਈ ਸਮਝ ਨਾ ਆਉਂਦੀ, ਉਹ ਕੀ ਕਰੇ, ਕੀ ਨਾ ਕਰੇ, ਕਿੱਥੇ ਜਾਵੇ ਹੁਣ ਸਰਦਾਰੋ ਦਾ ਪਤਾ ਲੈਣ। ਉਹ ਤਾਂ ਸਾਰੇ ਜਾ ਆਇਆ ਸੀ। ਕੁੜੀਆਂ ਨੂੰ ਪਤਾ ਲੱਗਿਆ, ਉਹ ਵੀ ਆਈਆਂ। 4-4, 5-5 ਦਿਨ ਰਹੀਆਂ ਤੇ ਚਲੀਆਂ ਗਈਆਂ। ਪਿਓ ਨਾਲ ਦੁੱਖ ਸੁੱਖ ਕਰ ਗਈਆਂ। ਜਵਾਈ ਵੀ ਆਏ ਸਨ। ਆਖ ਰਹੇ ਸਨ, ਕੋਈ ਨਹੀਂ, ਅਸੀਂ ਵੀ ਕਰਾਂਗੇ ਕਿਧਰੇ ਪਤਾ ਸੁਤਾ, ਜੇ ਕਿਧਰੇ ਜਿਉਂਦੀ ਹੋਈ ਤਾਂ ਆਪੇ ਆਜੂ। ਕਰਮੋ ਝੋਰਾ ਕਰਦੀ ਸੀ, ਮਾਸੀ ਨੂੰ ਕਿਸੇ ਨੇ ਮਾਰ ਤਾਂ ਨਾ ਹੋਵੇ ਬਾਪੂ। ਵੱਡੇ ਦੋਵੇਂ ਮੁੰਡੇ ਨਹੀਂ ਆਏ। ਖੱਡੂ ਨੇ ਤਾਂ ਆਉਣਾ ਕਾਹਦਾ ਸੀ। ਤੇ ਫੇਰ ਅਬੋਹਰ ਵਾਲੇ ਆਏ ਸਨ। ਉਹਨਾਂ ਨੂੰ ਦੁੱਲੇ ਨਾਲੋਂ ਵੱਡਾ ਦੁੱਖ ਸੀ, ਉਹਨਾਂ ਦੀ ਧੀ ਗਈ ਕਿੱਧਰ। ਕਦੇ-ਕਦੇ ਉਹ ਦੁੱਲੇ ਉੱਤੇ ਹੀ ਸ਼ੱਕ ਕਰਦੇ, ਉਹ ਤੋਂ ਊਟ ਪਟਾਂਗ ਸਵਾਲ ਪੁੱਛਦੇ। ਦੁੱਲੇ ਦਾ ਵੱਡਾ ਸਾਲਾ ਤਾਂ ਇੱਥੋਂ ਤੱਕ ਵੀ ਕਹਿ ਗਿਆ, ਕੁੜੀ ਅਸੀਂ ਤੇਰੇ ਹੱਡਾਂ ਚੋਂ ਕੱਢਣੀ ਹੈ ਦੁੱਲਿਆ, ਤੂੰ ਆਪ ਹੀ ਕੁਝ ਕੀਤਾ ਉਹਨੂੰ। ਅਬੋਹਰ ਵਾਲਿਆਂ ਦੀਆਂ ਗੱਲਾਂ ਸੁਣ ਕੇ ਦੁੱਲਾ ਹੋਰ ਦੁਖੀ ਹੁੰਦਾ। ਉਹ ਹੈਰਾਨ ਪਰੇਸ਼ਾਨ ਸੀ। ਉਹਦੀ ਤੀਵੀਂ ਗਈ, ਇਹ ਸਾਲੇ ਆਹ ਗੱਲਾਂ ਕਰਦੇ ਆ। ਤੇ ਫੇਰ ਜਦੋਂ ਮੈਂਗਲ 15-20 ਦਿਨ ਪਿੰਡ ਵਿੱਚ ਦੇਖਿਆ ਹੀ ਨਾ ਕਿਧਰੇ, ਦੁੱਲੇ ਦਾ ਸ਼ੱਕ ਪੱਕਾ ਹੋ ਗਿਆ। ਪਿੰਡ ਦੇ ਲੋਕ ਵੀ ਇਹੀ ਗੱਲਾਂ ਕਰਦੇ, ਪਰ ਉਹ ਹੈਰਾਨ ਇਸ ਗੱਲ ਉੱਤੇ ਸਨ ਕਿ ਮੈਂਗਲ ਪਹਿਲਾਂ ਪਹਿਲਾਂ ਇੱਥੇ ਹੀ ਕਿਉਂ ਫਿਰਦਾ ਸੀ। ਸਰਦਾਰੋ ਨਹੀਂ ਸੀ ਤੇ ਉਹ ਇੱਥੇ ਸੀ। ਇਹੀ ਚਲਾਕੀ ਹੋਈ ਵੀ ਮੈਂਗਲ ਦੀ। ਬੰਦੇ ਧੌਂਕਲ ਨੂੰ ਜਾ ਕੇ ਵੀ ਪੁੱਛਦੇ। ਧੌਂਕਲ ਤਾਂ ਆਪ ਹੈਰਾਨ ਸੀ ਕਿ ਮੈਂਗਲ ਗਿਆ ਕਿੱਧਰ। ਕੋਈ ਕੰਮ ਉਹ ਹੁਣ ਬੇਸ਼ੱਕ ਨਹੀਂ ਕਰਦਾ ਸੀ, ਲੰਡੌਰ ਬਣਿਆ ਫਿਰਦਾ ਰਹਿੰਦਾ, ਪਰ ਉਹ ਉਹਦਾ ਭਾਈ ਤਾਂ ਸੀ, ਉਹਦੀ ਮਾਂ ਸੀ, ਉਹ ਕਿੱਥੇ ਹੈ? ਧੌਂਕਲ ਦੁਖੀ ਹੁੰਦਾ। ਦੁੱਲਾ ਮੁੜ ਕੇ ਧੌਂਕਲ ਦੇ ਘਰ ਨਹੀਂ ਗਿਆ। ਉਸ ਦਿਨ ਜ਼ੋਰ ਦਾ ਮੀਂਹ ਪਿਆ ਸੀ ਤੇ ਫੇਰ ਸਾਰੀ ਰਾਤ ਕਣੀਆਂ ਪੈਂਦੀਆਂ ਰਹੀਆਂ ਸਨ।
ਕਦੇ-ਕਦੇ ਭਾਰੀ ਛੜਾਕਾ ਉਤਰਦਾ, ਬੱਦਲ ਗੜਗੜ ਕਰਕੇ ਗੱਜਦਾ, ਜਿਵੇਂ ਪਾਟ ਕੇ ਕਿਧਰੇ ਖੇਤਾਂ ਵਿੱਚ ਢੇਰੀ ਹੋ ਗਿਆ ਹੋਵੇ। ਚੁਬਾਰੇ ਦੇ ਅੰਦਰ ਤੱਕ ਬਿਜਲੀ ਚਮਕ ਜਾਂਦੀ। ਅਜਿਹਾ ਬਰਸਾਤੀ ਮੌਸਮ ਦੁੱਲੇ ਨੂੰ ਹੋਰ ਇਕੱਲਾ ਕਰ ਜਾਂਦਾ। ਉਹਦੇ ਕੋਲ ਪਈ ਖਾਲੀ ਮੰਜੀ ਉਹਨੂੰ ਡਰਾਉਂਦੀ। ਹਨੇਰੇ ਵਿੱਚ ਕਦੇ ਉਹਨੂੰ ਲੱਗਦਾ ਕਿ ਮੰਜੀ ਖੜ੍ਹੀ ਹੋ ਗਈ ਹੈ, ਹੁਣ ਉਸਨੇ ਸਰਦਾਰੋ ਦਾ ਰੂਪ ਧਾਰਨ ਕਰ ਲਿਆ ਹੈ, ਛੇਤੀ ਹੀ ਉਹ ਉਹਦੇ ਬਿਸਤਰੇ ਉੱਤੇ ਆ ਬੈਠੇਗੀ ਤੇ ਉਹਦੇ ਪਿੰਡੇ ਨੂੰ ਹੱਥ ਲਾ ਕੇ ਉਹਨੂੰ ਜਗਾਵੇਗੀ। ਪਰ ਅਜਿਹਾ ਕੁਝ ਵੀ ਨਾ ਵਾਪਰਦਾ। ਦੁੱਲੇ ਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ। ਦੁੱਲੇ ਨੂੰ ਨੀਂਦ ਨਹੀਂ ਆਉਂਦੀ ਸੀ, ਨਹੀਂ ਵੀ ਆਉਂਦੀ ਸੀ। ਉਖੜੀ ਉਖੜੀ ਨੀਂਦ, ਜਿਵੇਂ ਉਹ ਜਾਗਦਾ ਹੀ ਪਿਆ ਹੋਵੇ। ਉਹਦੇ ਦਿਮਾਗ ਵਿੱਚ ਖਿਆਲਾਂ ਦੀ ਲੜੀ ਸੱਪ ਵਾਂਗ ਵਲ ਖਾ ਕੇ ਤੁਰਦੀ। ਉਹ ਸੋਚਦਾ, ਸਰਦਾਰੋ ਹੁਣ ਮੁੜ ਕੇ ਉਹਦੇ ਕੋਲ ਕਦੇ ਨਹੀਂ ਆਵੇਗੀ, ਉਹ ਉਹਨੂੰ ਕਦੇ ਨਹੀਂ ਮਿਲੇਗੀ। ਉਹਦਾ ਦਿਲ ਨਰਮ ਪੈ ਜਾਂਦਾ, ਗੁੱਸਾ ਕਿਧਰੇ ਦੂਰ ਜਾ ਖੜ੍ਹਾ ਹੁੰਦਾ। ਉਹਨੂੰ ਆਪਣੇ ਆਪ ਨਾਲ ਘਿਰਨਾ ਹੋਣ ਲੱਗਦੀ। ਉਹ ਆਪਣੇ ਉੱਤੇ ਲਾਹਨਤਾਂ ਪਾਉਂਦਾ, ਉਹ ਕਿਉਂ ਸਰਦਾਰੋ ਨੂੰ ਮਿੱਟੀ ਵਾਂਗ ਕੁੱਟ ਸੁੱਟਦਾ ਸੀ। ਉਹ ਵੀ ਤਾਂ ਆਖਰ ਹੱਡ ਮਾਸ ਦੀ ਬਣੀ ਹੋਈ ਸੀ, ਸੁੱਕੀ ਲੱਕੜ ਨਹੀਂ ਸੀ। ਉਹਨੂੰ ਕੀ ਅਧਿਕਾਰ ਸੀ ਉਹਨੂੰ ਮਾਰਨ ਕੁੱਟਣ ਦਾ? ਪਤੀ ਹੋਣ ਕਰਕੇ ਜੋ ਕੋਈ ਅਧਿਕਾਰ ਸੀ, ਤਾਂ ਕੀ ਉਹ ਅਧਿਕਾਰ ਉਹਦੇ ਕੋਲ ਕਾਇਮ ਰਹਿ ਗਿਆ? ਆ ਬੈਠਾ ਹੈ ਇਕੱਲੇ ਦਾ ਇਕੱਲਾ। ਉਹਨੂੰ ਯਾਦ ਆਇਆ ਜਦੋਂ ਉਹਨੇ ਸਰਦਾਰੋ ਨੂੰ ਖੱਡੂ ਦੇ ਮੰਜੇ ਉੱਤੇ ਪਈ ਦੇਖ ਲਿਆ ਸੀ ਤਾਂ ਪਿੱਛੋਂ ਉਹਨੂੰ ਕਿੰਨਾ ਕੁੱਟਿਆ ਸੀ। ਕੁੱਟ-ਕੁੱਟ ਅੱਧ ਮਰੀ ਕਰ ਦਿੱਤਾ ਸੀ। ਉਹਦਾ ਅੰਗ-ਅੰਗ ਪਾਂਡੂ ਦੇ ਪਾਥੜੇ ਵਾਂਗ ਕੁੱਟ ਦਿੱਤਾ ਸੀ। ਦੁੱਲਾ ਸੋਚਦਾ, ਉਸ ਦਿਨ ਉਹਦੇ ਵਿੱਚ ਕਿੰਨਾ ਜ਼ਾਲਿਮ ਮਨੁੱਖ ਉਤਰ ਆਇਆ ਸੀ। ਉਸ ਸਮੇਂ ਉਹ ਆਦਮੀ ਨਹੀਂ ਰਹਿ ਗਿਆ ਸੀ, ਉਹ ਤਾਂ ਕੋਈ ਖੂੰਖਾਰ ਜਾਨਵਰ ਸੀ। ਉਹ ਸੋਚਦਾ, ਉਸ ਦਿਨ ਦੀ ਕੁੱਟ ਉਹ ਸਾਰੀ ਉਮਰ ਨਹੀਂ ਭੁੱਲ ਸਕੇਗੀ। ਮਨ ਵਿੱਚ ਬਾਰ-ਬਾਰ ਚਿਤਾਰਦੀ ਹੋਵੇਗੀ। ਉਹਨੂੰ ਉਹਦੇ ਨਾਲ ਕਿੰਨੀ ਨਫ਼ਰਤ ਹੋ ਚੁੱਕੀ ਹੋਵੇਗੀ। ਉਹ ਝੁਰਦਾ, ਉਹਨੂੰ ਉਸ ਦਿਨ ਸਰਦਾਰੋ ਨੂੰ ਕੁੱਟਣਾ ਨਹੀਂ ਚਾਹੀਦਾ ਸੀ। ਘੁੱਟ ਵੱਟ ਲੈਂਦਾ ਤੇ ਮੁੰਡੇ ਦਾ ਵਿਆਹ ਕਰਕੇ ਘਰੋਂ ਤੋਰ ਦਿੰਦਾ। ਉਂਝ ਵੀ ਤਾਂ ਉਸਨੇ ਇਹੀ ਕੀਤਾ ਸੀ। ਫਿਰ ਉਹਨੇ ਇਹ ਵੀ ਸੋਚਿਆ ਕਿ ਉਹਨੇ ਆਪਣੇ ਪੁੱਤਰ ਖੱਡੂ ਨੂੰ ਕਿਉਂ ਨਾ ਕੁੱਟਿਆ ਮਾਰਿਆ, ਖੱਡੂ ਨੂੰ ਵੀ ਕੁੱਟਦਾ। ਉਹਨੇ ਖੱਡੂ ਨੂੰ ਇਸ ਕਰਕੇ ਨਹੀਂ ਕੁੱਟਿਆ ਕਿ ਉਹ ਆਪਣਾ ਪੁੱਤਰ ਸੀ ਤੇ ਸਰਦਾਰੋ ਬੇਗਾਨੀ ਸੀ। ਇੱਕ ਗੱਲ ਇਹ ਵੀ ਸੀ ਕਿ ਖੱਡੂ ਖੁਦ ਮਰਦ ਸੀ। ਉਹ ਖੱਡੂ ਨੂੰ ਹੱਥ ਲਾਉਂਦਾ ਤਾਂ ਸ਼ਾਇਦ ਖੱਡੂ ਉਲਟਾ ਉਸੇ ਨੂੰ ਛੁਲਕ ਦਿੰਦਾ। ਖੱਡੂ ਆਖਰ ਨੌਜਵਾਨ ਸੀ, ਨਵਾਂ ਹੱਡ ਸੀ ਤੇ ਦੁੱਲਾ ਬੁੱਢਾ ਆਦਮੀ, ਹੱਡਾਂ ਦੀ ਥੂਥ। ਇੱਕ ਤਿੱਖਾ ਤਰਕ ਉਹਦੀ ਸੋਚ ਨੂੰ ਬੁਰੀ ਤਰ੍ਹਾਂ ਰੱਦ ਕਰਦਾ ਕਿ ਕੀ ਕੋਈ ਔਰਤ ਮੁੜ ਕੇ ਉਸ ਮਰਦ ਨੂੰ ਉਹੋ ਜਿਹਾ ਪਿਆਰ ਕਰ ਸਕਦੀ ਹੈ ਜਿਸ ਨੇ ਉਹਦੇ ਪੁੜੇ ਗਾਂ ਮੱਝ ਵਾਂਗ ਕੁੱਟੇ ਹੋਣ, ਭੰਨੇ ਹੋਣ। ਉਹ ਦਿਨ, ਉਹ ਸਮਾਂ ਉਹਨੂੰ ਯਾਦ ਆਇਆ ਤਾਂ ਉਹ ਆਪਣਾ ਮੱਥਾ ਫੜ ਕੇ ਬੈਠ ਗਿਆ। ਸਰਦਾਰੋ ਨੂੰ ਘਰੋਂ ਕੱਢਣ ਦਾ ਕੰਮ ਉਹਦੇ ਆਪਣੇ ਪੈਰੋਂ ਹੀ ਸ਼ੁਰੂ ਹੋਇਆ ਸੀ। ਦੁੱਲਾ ਉੱਠ ਕੇ ਬੈਠ ਗਿਆ। ਚੁਬਾਰੇ ਅੰਦਰ ਹੁਮਸ ਸੀ। ਉਹਨੇ ਬਾਰ ਅੱਗੇ ਖੜ੍ਹ ਕੇ ਦੇਖਿਆ, ਨਿੱਕੀ ਨਿੱਕੀ ਕਣੀ ਪੈਣ ਦੀ ਆਵਾਜ਼ ਸੀ। ਕਿਧਰੇ ਬਿਜਲੀ ਦੀ ਲਿਸ਼ਕ ਨਹੀਂ ਸੀ, ਨਾ ਹੀ ਬੱਦਲ ਗੱਜਦਾ ਸੀ। ਅਸਮਾਨ ਘੁਲਿਆ ਖੜ੍ਹਾ ਸੀ। ਕਿਤੇ ਵੀ ਅੰਬਰ ਦੀ ਚਿੱਟੀ ਕੰਨੀ ਨਹੀਂ ਦਿਸਦੀ ਸੀ। ਬਾਰ ਵਿੱਚ ਥੋੜ੍ਹੀ ਥੋੜ੍ਹੀ ਜਿਹੀ ਹਵਾ ਸੀ। ਉਹਨੇ ਮੰਜਾ ਘੜੀਸ ਕੇ ਬਾਰ ਅੱਗੇ ਕਰ ਲਿਆ। ਇੱਥੇ ਕੁਝ ਆਰਾਮ ਸੀ। ਫੇਰ ਉਹਦੇ ਦਿਮਾਗ ਵਿੱਚ ਮੈਂਗਲ ਆਇਆ। ਕੀ ਕੀਤਾ ਸਾਲੇ ਜੱਟ ਨੇ, ਉਹਦਾ ਘਰ ਹੀ ਉਜਾੜ ਦਿੱਤਾ। ਉਹਨੂੰ ਯਾਦ ਆ ਰਿਹਾ ਸੀ ਕਿ ਧੌਂਕਲ ਨਾਲ ਊਠਾਂ ਦੇ ਵਪਾਰ ਦੀ ਸਾਂਝ ਹੋਣ ਕਰਕੇ ਮੈਂਗਲ ਉਹਨਾਂ ਦੇ ਘਰੇ ਆਉਂਦਾ ਜਾਂਦਾ ਸੀ। ਪਹਿਲਾਂ ਉਹਦੀ ਖੱਡੂ ਨਾਲ ਲਿਹਾਜ਼ ਸੀ, ਫਿਰ ਚੰਨੂ ਨਾਲ ਹੋ ਗਈ। ਪਰ ਸਾਲੇ ਦਾ ਕੀ ਪਤਾ ਸੀ ਉਹ ਕਿਹੜੀ ਮਾਰ ਉੱਤੇ ਆਉਂਦਾ ਹੈ। ਕੀ ਪਤਾ ਉਹਦਾ ਕਿੰਨੇ ਕੁ ਚਿਰ ਤੋਂ ਸਰਦਾਰੋ ਨਾਲ ਸੰਬੰਧ ਸੀ। ਆਉਂਦਾ ਸੀ, ਖੱਡੂ ਨਾਲ ਗੱਲਾਂ ਮਾਰ ਰਿਹਾ ਹੁੰਦਾ। ਉਹ ਸਮਝਦਾ ਉਹ ਊਠ ਲੈ ਕੇ ਬੰਨਿਆਂ ਵਿੱਚ ਜਾਂਦੇ ਹਨ, ਮੁੰਡਿਆਂ ਦੀ ਦੋਸਤੀ ਹੈ, ਮੁੰਡੇ ਖੁੰਡੇ ਗੱਲਾਂ ਕਰਦੇ ਹੀ ਹੁੰਦੇ ਨੇ, ਇੱਕ ਦੂਜੇ ਦੇ ਘਰੀਂ ਜਾਂਦੇ ਨੇ। ਪਰ ਕੀ ਪਤਾ ਸੀ ਉਹ ਕਿਉਂ ਆਉਂਦਾ ਸੀ। ਉਹਨਾਂ ਦਿਨਾਂ ਤੋਂ ਹੀ ਸਰਦਾਰੋ ਨਾਲ ਉਹਦੀ ਗੱਲਬਾਤ ਹੋਵੇਗੀ, ਪਰ ਸਰਦਾਰੋ ਤਾਂ ਖੱਡੂ ਨਾਲ ਸੀ, ਮੈਂਗਲ ਨਾਲ ਕਿਵੇਂ ਹੋਈ? ਉਹਨੂੰ ਸਮਝ ਨਾ ਆਉਂਦੀ ਕਿ ਉਹਨਾਂ ਦਿਨਾਂ ਵਿੱਚ ਉਹ ਕਿਉਂ ਖੱਡੂ ਕੋਲ ਆਉਂਦਾ ਸੀ, ਫਿਰ ਚੰਨੂ ਕੋਲ ਆਉਣ ਲੱਗਿਆ। ਚੰਨੂ ਕੋਲ ਵੀ ਉਵੇਂ ਜਿਵੇਂ ਬੈਠਾ ਗੱਲਾਂ ਕਰਦਾ, ਜਿਵੇਂ ਕਦੇ ਖੱਡੂ ਕੋਲ ਬੈਠਾ ਹੁੰਦਾ ਸੀ। ਕਦੇ-ਕਦੇ ਉਹ ਦੇਖਦਾ ਮੈਂਗਲ ਤੇ ਸਰਦਾਰੋ ਦੋਵੇਂ ਬੈਠੇ ਗੱਲਾਂ ਕਰ ਰਹੇ ਹੁੰਦੇ, ਹੱਸਦੇ ਵੀ ਸੁਣਦੇ। ਉਹ ਸਮਝਦਾ ਕਿ ਮੈਂਗਲ ਚੰਨੂ ਵਾਂਗ ਹੀ ਹੈ। ਚੰਨੂ ਸਰਦਾਰੋ ਨਾਲ ਗੱਲਾਂ ਮਾਰਦਾ ਤਾਂ ਮੈਂਗਲ ਵੀ ਮਾਰੀ ਜਾਵੇ, ਕੀ ਫਰਕ ਪੈਂਦਾ ਹੈ? ਦੁੱਲੇ ਦੇ ਮਨ ਵਿੱਚ ਮੈਂਗਲ ਬਾਰੇ ਕਦੇ ਭੋਰਾ ਵੀ ਮੈਲ ਨਹੀਂ ਉੱਠੀ ਸੀ। ਉਦੋਂ ਸ਼ੱਕ ਜ਼ਰੂਰ ਹੋਇਆ ਜਦੋਂ ਉਹ ਕਦੇ-ਕਦੇ ਸਵੇਰੇ ਹੀ ਘਰ ਆਉਂਦਾ ਤੇ ਸਰਦਾਰੋ ਬਿਨਾਂ ਕਹੇ ਉਹਦੇ ਲਈ ਚਾਹ ਬਣਾਉਂਦੀ ਤੇ ਉਹ ਚਾਹ ਪੀਂਦੇ ਗੁੱਝੀਆਂ ਜਿਹੀਆਂ ਗੱਲਾਂ ਕਰਦੇ, ਆਸਾ-ਪਾਸਾ ਤਾੜਦੇ। ਅਜਿਹਾ ਉਹ ਉਦੋਂ ਕਰਦੇ ਜਦੋਂ ਚੰਨੂ ਉਹਨਾਂ ਕੋਲੋਂ ਉੱਠ ਕੇ ਕਿਧਰੇ ਤੁਰ ਗਿਆ ਹੁੰਦਾ। ਦੁੱਲੇ ਨੂੰ ਉਹ ਦਿਨ ਵੀ ਨਹੀਂ ਭੁੱਲਦਾ ਸੀ ਜਦੋਂ ਉਹਨੇ ਮੈਂਗਲ ਕਰਕੇ ਸਰਦਾਰੋ ਨੂੰ ਖਾਸਾ ਹੀ ਘੂਰ ਦਿੱਤਾ ਸੀ। ਉਹਦੇ ਵੱਲ ਚੰਗਿਆੜਿਆਂ ਵਾਂਗ ਮੱਚਦੀਆਂ ਅੱਖਾਂ ਨਾਲ ਝਾਕੀ ਸੀ, ਜਿਵੇਂ ਉਹਨੂੰ ਖਾ ਜਾਣਾ ਹੋਵੇ। ਉਸ ਤੋਂ ਬਾਅਦ ਫੇਰ ਤਾਂ ਉਹ ਚਲੀ ਗਈ। ਅਸਲ ਵਿੱਚ ਸਰਦਾਰੋ ਉਹ ਤੋਂ ਅੱਕੀ ਪਈ ਸੀ। ਉਹ ਨਿੱਤ ਉਹਨੂੰ ਘੂਰਦਾ ਸੀ, ਨਿੱਤ ਉਹਨੂੰ ਤਾੜ-ਫੜ ਕਰਦਾ। ਅਖੀਰ ਇੱਕ ਦਿਨ ਘਰੋਂ ਭੱਜ ਕੇ ਹੀ ਸਾਹ ਲਿਆ। ਬਹੁਤ ਮਾੜਾ ਕੀਤਾ ਉਹਨੇ। ਅਖੀਰ ਉਮਰ ਵਿੱਚ ਉਹ ਉਹਨੂੰ ਐਨ ਵਿਚਾਲੇ ਡੋਬਾ ਦੇ ਗਈ। ਉਹਨੇ ਤਾਂ ਤੀਜਾ ਵਿਆਹ ਇਸ ਕਰਕੇ ਕਰਾਇਆ ਸੀ ਕਿ ਇਹ ਔਰਤ ਬੁੱਢੇ ਬਾਰੇ ਉਹਦਾ ਸਹਾਰਾ ਬਣੇਗੀ, ਪਰ ਉਹ ਤਾਂ ਆਪ ਹੀ ਉਹਨੂੰ ਬੇਸਹਾਰਾ ਕਰਕੇ ਤੁਰਦੀ ਬਣੀ। ਪੌ ਫੁੱਟ ਚੁੱਕੀ ਸੀ। ਮੱਧਮ।
ਜਿਹਾ ਚਾਨਣ ਸੀ, ਕਣੀਆਂ ਬੰਦ ਸਨ, ਪਰ ਅਸਮਾਨ ਬੱਦਲਾਂ ਨਾਲ ਭਰਿਆ ਹੋਇਆ ਸੀ। ਇਹ ਬੱਦਲ ਚੜ੍ਹਦੇ ਵਾਲੇ ਪਾਸੇ ਤੋਂ ਭੱਜੇ ਆ ਰਹੇ ਸਨ। ਦੁੱਲੇ ਨੇ ਬਾਹਰ ਨਿਕਲ ਕੇ ਦੇਖਿਆ, ਹਵਾ ਚੱਲ ਰਹੀ ਸੀ। ਉਹਨੂੰ ਸੌਖਾ ਸਾਹ ਆਇਆ। ਜੰਗਲੇ ਉੱਤੋਂ ਦੀ ਨਿਗਾਹ ਮਾਰੀ। ਚੰਨੂ ਦੀ ਬਹੂ ਖੂਹ ਵਿੱਚੋਂ ਪਾਣੀ ਖਿੱਚ ਰਹੀ ਸੀ। ਉਹਨੇ ਲਪੇਟ ਲਾਇਆ। ਹੁਣ ਉਹ ਚਾਹ ਬਣਾਏਗੀ। ਉਹਨੇ ਖਾਲੀ ਮੰਜਾ ਬਾਹਰ ਕੱਢ ਲਿਆ ਤੇ ਪੈ ਗਿਆ। ਥੋੜ੍ਹੀ ਦੇਰ ਬਾਅਦ ਗਾਨੀ ਚਾਹ ਦੀ ਗੜਵੀ ਲੈ ਆਈ, ਵਾਟੀ ਵਿੱਚ ਰੱਖ ਕੇ। ਵਾਟੀ ਥੱਲੇ ਚੁੰਨੀ ਦਾ ਲੜ ਸੀ। ਦੁੱਲੇ ਦਾ ਸੀਤ ਨਿਕਲ ਗਿਆ। ਏਦਾਂ ਹੀ ਸਰਦਾਰੋ ਚਾਹ ਦੀ ਗੜਵੀ ਲੈ ਕੇ ਆਉਂਦੀ ਹੁੰਦੀ। ਉਹ ਕਿੰਨੀ ਸੇਵਾ ਕਰਦੀ ਸੀ ਉਹਦੀ। ਉਹਦੇ ਕੱਪੜੇ ਧੋਂਦੀ। ਚੌਥੇ ਦਿਨ ਕੁੜਤਾ ਚਾਦਰਾ ਧੋ ਦੇਣਾ, ਪੱਗ ਧੋ ਦੇਣੀ, ਕੇਸੀ ਉਹਨੂੰ ਆਪ ਨਵਾਉਂਦੀ। ਖੱਟੀ ਲੱਸੀ ਤੱਤੀ ਕਰ ਲੈਂਦੀ, ਵਿੱਚ ਸਰ੍ਹੋਂ ਦਾ ਤੇਲ ਪਾ ਲੈਂਦੀ। ਉਹਨੂੰ ਪਟੜੇ ਉੱਤੇ ਬਿਠਾ ਕੇ ਆਪ ਪੀੜ੍ਹੀ ਲੈ ਕੇ ਬੈਠ ਜਾਂਦੀ। ਮਲ-ਮਲ ਕੇ ਵਾਲਾਂ ਦੀ ਮੈਲ ਕੱਢਦੀ। ਉਹਦੇ ਹੱਥਾਂ ਵਿੱਚ ਕੋਈ ਅਨੋਖਾ ਸੁਆਦ ਸੀ। ਦੁੱਲੇ ਨੂੰ ਉਹਦੇ ਸਾਰੇ ਕਸੂਰ ਭੁੱਲ ਜਾਂਦੇ। ਦੁੱਲੇ ਨੂੰ ਇਹ ਗੱਲ ਭੁੱਲਦੀ ਜਾਪਦੀ ਕਿ ਸਰਦਾਰੋ ਪਹਿਲਾਂ ਖੱਡੂ ਨਾਲ ਸੀ ਤੇ ਫਿਰ ਮੈਂਗਲ ਨਾਲ। ਕੀ ਹੋਇਆ ਜੇ ਉਹਨਾਂ ਨਾਲ ਉਹਦਾ ਸਰੀਰਕ ਸੰਬੰਧ ਸੀ? ਫੇਰ ਵੀ ਉਹ ਉਸਦੀ ਸੀ, ਉਸਦੀ ਆਪਣੀ ਔਰਤ। ਉਹਦੇ ਉੱਤੇ ਪੂਰਾ ਕਬਜ਼ਾ ਸੀ ਉਹਦਾ। ਹੁਣ ਉਹਦੇ ਉੱਤੇ ਉਸਦਾ ਕੋਈ ਕਬਜ਼ਾ ਨਹੀਂ ਰਿਹਾ ਸੀ। ਸਰਦਾਰੋ ਤਾਂ ਫੁੱਲ ਸੀ ਗੁਲਾਬ ਦਾ, ਖਿੜਿਆ ਹੋਇਆ ਤੇ ਚਾਰ ਚੁਫੇਰੇ ਮਹਿਕਾਂ ਵੰਡਦਾ। ਜੇ ਉਹਨੂੰ ਕੋਈ ਹੋਰ ਵੀ ਸੁੰਘ ਲੈਂਦਾ ਸੀ ਤਾਂ ਕੀ ਸੀ? ਗੁਲਾਬ ਦਾ ਬੂਟਾ ਤਾਂ ਉਹਦੇ ਆਪਣੇ ਵਿਹੜੇ ਵਿੱਚ ਹੀ ਸੀ, ਉਸੇ ਦਾ ਸੀ। ਸੁੰਘਣ ਵਾਲਿਆਂ ਨੂੰ ਉਹਨੇ ਵਰਜਿਆ ਤਾਂ ਉਹ ਜ਼ਾਲਮ ਗੁਲਾਬ ਨੂੰ ਜੜ੍ਹੋਂ ਉਖੇੜ ਕੇ ਹੀ ਲੈ ਗਏ ਕਿਧਰੇ। ਦੁੱਲੇ ਨੂੰ ਸਰਦਾਰੋ ਦੇ ਔੜਕੇ ਆਉਂਦੇ, ਜਿਵੇਂ ਉਹ ਥੱਲੇ ਵਿਹੜੇ ਵਿੱਚ ਹੀ ਕਿਧਰੇ ਖੜ੍ਹੀ ਹੈ, ਗਾਨੀ ਨਾਲ ਗੱਲਾਂ ਕਰਦੀ ਹੈ, ਨਹਿਰੂ ਨੂੰ ਗੋਦੀ ਚੁੱਕਿਆ ਹੋਇਆ ਹੈ, ਖੂਹੀ ਦੇ ਫਰਸ਼ ਉੱਤੇ ਕੱਪੜੇ ਧੋ ਰਹੀ ਹੈ, ਆਪਣੀ ਕੋਥਲੀ ਵਿੱਚ ਚੀਜ਼ਾਂ ਕੱਢ ਪਾ ਰਹੀ ਹੈ। ਹੁਣ ਇਹ ਪੌੜੀਆਂ ਚੜ੍ਹੇਗੀ ਤੇ ਮਹਿਕ ਵਾਂਗ ਉਹਦੇ ਕੋਲ ਹੋਵੇਗੀ। ਉਹਦੇ ਵਜੂਦ ਵਿੱਚ ਅਜੀਬ ਤਰ੍ਹਾਂ ਦੀ ਮਹਿਕ ਸੀ। ਹਵਾ ਇਸ ਮਹਿਕ ਦੇ ਨਾਲ-ਨਾਲ ਚੱਲਦੀ। ਦੁੱਲਾ ਚਾਹ ਪੀ ਕੇ ਉੱਠਿਆ, ਚੁੱਪ ਚਪੀਤਾ ਜਿਹਾ ਹੀ ਬਾਹਰ ਨਿਆਈਆਂ ਵਿੱਚ ਜੰਗਲ ਪਾਣੀ ਗਿਆ। ਜਾਂਦਾ ਹੋਇਆ ਉਹ ਖੂਹ ਦੀ ਚੌਂਕੜੀ ਵੱਲ ਝਾਕਿਆ ਸੀ। ਇੱਕ ਬੰਦਾ ਬੈਠਾ ਸੀ, ਉਹਦਾ ਮੂੰਹ ਦੂਜੇ ਪਾਸੇ ਸੀ। ਉਹ ਮੁੜ ਕੇ ਆਇਆ ਤਾਂ ਚੌਂਕੜੀ ਉੱਤੇ 5-7 ਬੰਦੇ ਸਨ, ਉੱਚਾ ਉੱਚਾ ਬੋਲ ਕੇ ਮੀਂਹ ਦੀਆਂ ਗੱਲਾਂ ਕਰਦੇ। ਜਦੋਂ ਉਹਨਾਂ ਦੀ ਨਿਗਾਹ ਦੁੱਲੇ ਉੱਤੇ ਪਈ ਤਾਂ ਉਹ ਸਭ ਚੁੱਪ ਹੋ ਗਏ। ਉਹਨਾਂ ਦੀ ਇਹ ਚੁੱਪ ਦੁੱਲੇ ਨੂੰ ਛੁਰੀ ਵਾਂਗ ਚੀਰ ਗਈ। ਉਹ ਉਹਨਾਂ ਵੱਲ ਬਹੁਤਾ ਝਾਕਿਆ ਨਹੀਂ, ਉਹਨੂੰ ਡਰ ਸੀ ਉਹ ਉਹਨਾਂ ਵੱਲ ਝਾਕਿਆ ਤਾਂ ਉਹਨਾਂ ਦੀਆਂ ਅੱਖਾਂ ਦੇ ਤੀਰ ਉਹਦੇ ਪੁਰ-ਪੁਰ ਨੂੰ ਵਿੰਨ੍ਹ ਦੇਣਗੇ। ਚੁਬਾਰੇ ਚੜ੍ਹ ਕੇ ਉਹਨੇ ਢੋਲ ਦਾ ਕੱਪੜਾ ਲਾਹਿਆ, ਥੱਲੇ ਵਿਹੜੇ ਵਿੱਚ ਆ ਕੇ ਛੱਲੇ ਕੱਸ ਲਏ।
ਢੋਲ ਗਲ ਵਿੱਚ ਪਾ ਕੇ ਛਿਟੀ ਦੀ ਤਿਰੜ ਤਿਰੜ ਕੀਤੀ ਤੇ ਡੱਗਾ ਲਾ ਦਿੱਤਾ। ਢੋਲ ਦੈਂਗੜ ਦੈਂਗੜ ਕਰਕੇ ਵੱਜਣ ਲੱਗਿਆ। ਵਿਹੜਾ ਛੱਡ ਕੇ ਉਹ ਚੌਗਾਨ ਵਿੱਚ ਚਲਿਆ ਗਿਆ। ਤੇਜ਼ੀ ਨਾਲ ਢੋਲ ਵਜਾਉਣ ਲੱਗਿਆ। ਇੱਕ ਬਿੰਦ ਢੋਲ ਵਜਾਉਣਾ ਬੰਦ ਕੀਤਾ ਤਾਂ ਉਹਨੇ ਸੁਣਿਆ ਜਿਵੇਂ ਪਿੰਡ ਦੇ ਚੜ੍ਹਦੇ ਪਾਸੇ ਵੀ ਢੋਲ ਵੱਜਦਾ ਹੋਵੇ। ਉਹਨੇ ਬੜੀ ਤੇਜ਼ੀ ਨਾਲ ਢੋਲ ਵਜਾਇਆ, ਜਿਵੇਂ ਢੋਲ ਦਾ ਮੁੜਕਾ ਕੱਢ ਦੇਣਾ ਹੋਵੇ। ਚੌਗਾਨ ਵਿੱਚੋਂ ਤੁਰ ਕੇ ਉਹ ਢੋਲ ਵਜਾਉਂਦਾ ਵਜਾਉਂਦਾ ਖੂਹੀ ਕੋਲ ਆ ਖੜ੍ਹਾ ਤੇ ਤੇਜ਼ੀ ਨਾਲ ਢੋਲ ਵਜਾਇਆ। ਉਹਦਾ ਮਨ ਇੱਕ ਥਾਂ ਠਹਿਰਦਾ ਨਹੀਂ ਸੀ। ਉਹਦਾ ਚਿੱਤ ਸੀ ਕਿ ਧਰਤੀ ਦਾ ਕਣ-ਕਣ ਉਹਦੇ ਢੋਲ ਨੂੰ ਸੁਣੇ। ਉਹ ਢੋਲ ਵਜਾਉਂਦਾ ਵਜਾਉਂਦਾ ਹਵੇਲੀ ਤੋਂ ਬਾਹਰ ਹੋ ਗਿਆ। ਖੂਹ ਕੋਲ ਆ ਖੜ੍ਹਾ। ਉਹਦਾ ਡੱਗਾ ਢੋਲ ਨੂੰ ਬੁਰੀ ਤਰ੍ਹਾਂ ਕੁੱਟ ਰਿਹਾ ਸੀ। ਡੱਗੇ ਦੀ ਤੇਜ਼ ਰਫ਼ਤਾਰ ਆਵਾਜ਼ ਨਾਲ ਖੂਹ ਦਾ ਮਹਿਲ ਵੀ ਬੋਲਣ ਲੱਗਿਆ, ਜਿਵੇਂ ਢੋਲ ਦੀ ਆਵਾਜ਼ ਖੂਹ ਵਿੱਚੋਂ ਆਉਂਦੀ ਹੋਵੇ। ਉਹਨੂੰ ਕੋਈ ਪਤਾ ਨਹੀਂ ਸੀ ਕਿ ਖੂਹ ਦੀ ਚੌਂਕੜੀ ਉੱਤੇ ਕੌਣ ਬੈਠਾ ਹੈ, ਉਹਦੇ ਬਾਰੇ ਉਹ ਕੀ ਗੱਲਾਂ ਕਰਦੇ ਨੇ। ਖੂਹ ਦੀ ਬੋਹੜ ਉੱਤੇ ਬੈਠੇ ਪੰਛੀ ਫਰ-ਫਰ ਕਰਕੇ ਉੱਡ ਗਏ। ਢੋਲ ਦੀ ਆਵਾਜ਼ ਨਾਲ ਬੋਹੜ ਦੇ ਪੱਤੇ ਕੰਬਣ ਲੱਗੇ। ਦੁੱਲਾ ਖੂਹ ਤੋਂ ਵੀ ਅੱਗੇ ਤੁਰ ਗਿਆ। ਤੁਰਦਾ ਤੁਰਦਾ ਨਿਆਈਆਂ ਟੱਪ ਕੇ ਉਹ ਟਿੱਬੇ ਉੱਤੇ ਜਾ ਚੜ੍ਹਿਆ ਤੇ ਬਹੁਤ ਤੇਜ਼ ਗਤੀ ਨਾਲ ਢੋਲ ਵਜਾਉਣ ਲੱਗਿਆ। ਢੋਲ ਵਜਾ ਕੇ ਉਹਦੇ ਮਨ ਨੂੰ ਰਾਹਤ ਮਿਲ ਰਹੀ ਸੀ। ਮੀਂਹ ਹਟਿਆ ਦੇਖ ਕੇ ਪਿੰਡ ਦੇ ਮੁੰਡੇ ਡੰਗਰਾਂ ਨੂੰ ਖੇਤਾਂ ਵੱਲ ਲੈ ਆਏ ਸਨ। ਉਹਨਾਂ ਦੇ ਪਸ਼ੂ ਬੰਜਰ ਜ਼ਮੀਨਾਂ ਵਿੱਚ ਖੜ੍ਹੇ ਸਨ। ਖਾਣ ਨੂੰ ਕੁਝ ਮਿਲਦਾ ਤਾਂ ਮੂੰਹ ਮਾਰਦੇ। ਕੁਝ ਪਸ਼ੂ ਬੰਨਿਆਂ ਵੱਲ ਜਾ ਰਹੇ ਸਨ। ਟਿੱਬੇ ਉੱਤੇ ਢੋਲ ਵੱਜਦਾ ਦੇਖ ਕੇ ਕਿੰਨੇ ਸਾਰੇ ਮੁੰਡੇ ਦੁੱਲੇ ਕੋਲ ਆ ਖੜ੍ਹੇ ਤੇ ਉਹਦਾ ਢੋਲ ਸੁਣਨ ਲੱਗੇ। ਦੁੱਲੇ ਦਾ ਮੁੰਡਿਆਂ ਵੱਲ ਕੋਈ ਧਿਆਨ ਨਹੀਂ ਸੀ। ਉਹਦੀਆਂ ਅੱਖਾਂ ਬੰਦ ਸਨ। ਉਹ ਬੇਤਹਾਸ਼ਾ ਢੋਲ ਨੂੰ ਕੁੱਟ ਰਿਹਾ ਸੀ। ਸਿਰ ਦਾ ਭਾਰ ਇੱਕ ਪਾਸੇ ਸੁੱਟ ਕੇ ਜਿਵੇਂ ਕੋਈ ਭਜਨ ਕਰਦਾ ਹੋਵੇ। ਸੁਹਾਣੀ ਹਵਾ ਚੱਲ ਰਹੀ ਸੀ। ਲੱਗਦਾ ਹੀ ਨਹੀਂ ਸੀ ਕਿ ਗਰਮੀ ਦਾ ਮੌਸਮ ਹੈ। ਅਸਮਾਨ ਵਿੱਚ ਬੱਦਲ ਚੜ੍ਹਦੇ ਵੱਲ ਭੱਜੇ ਜਾ ਰਹੇ ਸਨ। ਦੁੱਲਾ ਕਦੇ-ਕਦੇ ਢੋਲ ਵਜਾਉਣਾ ਬੰਦ ਕਰ ਦਿੰਦਾ ਤੇ ਬਿੰਦ ਦੀ ਬਿੰਦ ਉਹਨੂੰ ਸੁਣਦਾ ਕਿ ਪਿੰਡ ਦੇ ਪਰਲੇ ਪਾਸੇ ਵੀ ਢੋਲ ਵੱਜ ਰਿਹਾ। ਉਧਰ ਢੋਲ ਦੀ ਆਵਾਜ਼ ਨਾਲ ਆਵਾਜ਼ ਮਿਲਾਉਣ ਲਈ ਆਪਣਾ ਢੋਲ ਫੇਰ ਵਜਾਉਣ ਲੱਗਦਾ। ਉਹਨੇ ਢੋਲ ਵਜਾਉਣਾ ਬੰਦ ਕਰਕੇ ਟਿੱਬੇ ਦੇ ਸਾਫ਼ ਗਿੱਲੇ ਰੇਤੇ ਉੱਤੇ ਡੱਗੇ ਨਾਲ ਬਰਾਬਰ ਦੋ ਲਕੀਰਾਂ ਖਿੱਚੀਆਂ, ਇੱਕ ਵੱਡੀ ਲਕੀਰ ਤੇ ਇੱਕ ਛੋਟੀ, ਤੇ ਫੇਰ ਢੋਲ ਵਜਾਉਣ ਲੱਗਿਆ। ਢੋਲ ਵਜਾਉਂਦੇ ਵਜਾਉਂਦੇ ਉਹਨੇ ਅੱਖਾਂ ਖੋਲ੍ਹੀਆਂ। ਉਹਨੂੰ ਦਿਸਿਆ ਜਿਵੇਂ ਲਕੀਰਾਂ ਦੇ ਸਿਰੇ ਮਿਲ ਗਏ ਹੋਣ। ਹੁਣ ਉਹ ਹੋਰ ਤੇਜ਼ੀ ਨਾਲ ਢੋਲ ਵਜਾ ਰਿਹਾ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।